ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਸਾਰੇ, ਜਾਂ ਤੁਹਾਨੂੰ ਵੀ ਤਕਲੀਫ ਦਿੱਤੀ ਹੈ ਇਸ ਲਈ ਕਿ punjab ਦਾ ਜਿਹੜਾ ਕਾਲੇ ਪਾਣੀਆਂ ਦਾ ਮੋਰਚਾ ਅਸੀਂ ਲਾਇਆ ਹੋਇਆ ਸੀ, ਅਸੀਂ ਨਹੀਂ ਬਲਕਿ ਕਹਿ ਲਓ ਪੂਰੇ punjab ਨੇ, ਤੁਸੀਂ ਵੀ ਉਹਦੇ 'ਚ ਸ਼ਾਮਲ ਹੋ, ਸਾਰੇ ਸ਼ਾਮਲ ਹੋ, ਕਿਉਂਕਿ ਉਹਦਾ ਨੁਕਸਾਨ ਸਾਰਿਆਂ ਨੂੰ ਹੈ। ਅਸੀਂ ਇੱਕ ਸਰਕਾਰ ਨੂੰ ਟਾਈਮ ਦਿੱਤਾ ਸੀ ਕਿ ਜੇ ਤੁਸੀਂ ਕੁਝ ਕਰਨਾ ਹੈ ਤਾਂ 15 ਸਤੰਬਰ ਤੱਕ ਦਾ ਤੁਹਾਡੇ ਕੋਲੇ ਟਾਈਮ ਹੈ। 15 ਸਤੰਬਰ ਬੀਤੀ ਹੋਈ ਨੂੰ ਅੱਜ 8 ਤੋਂ 9 ਦਿਨ ਹੋ ਗਏ ਨੇ। ਅਸੀਂ ਸਿਰਫ ਉਹਨੂੰ ਵਾਚ ਰਹੇ ਸੀ ਕਿ ਉਸ ਤੋਂ ਬਾਅਦ ਵੀ ਇਹਨਾਂ ਨੂੰ ਇਹ ਨਾ ਲੱਗੇ ਅਸੀਂ ਤਾਂ ਦਿਨ ਹੀ ਭਾਲ ਰਹੇ ਸੀ, ਜਿਵੇਂ 15 ਖਤਮ ਹੋਈ ਤੇ ਅਸੀਂ ਕਾਰਵਾਈ ਤੇ ਚੱਲ ਪਏ। ਹੁਣ ਉਹਦੇ ਜਵਾਬ 'ਚ ਇਹਨਾਂ ਨੇ ਕੀ ਕੀਤਾ? ਚੀਫ ਮਿਨਿਸਟਰ ਸਾਹਿਬ ਨੇ ਇੱਕ ਆਹ ਸਾਉਣ ਜਿਹੇ ਵਾਲੀ ਮੀਟਿੰਗ ਕੀਤੀ ਹੈ, ਇੱਕ ਅਜੀਬ ਕਿਸਮ ਦੀ ਟੈਕਨੋਲੋਜੀ ਲੈ ਕੇ ਆ ਰਹੇ ਨੇ ਜਿਹੜੀ ਸੰਸਾਰ 'ਚ ਹੋਰ ਕਿਤੇ ਨਹੀਂ ਵਰਤੀ ਗਈ, ਔਰ ਲੈ ਕੇ ਵੀ ਉਸ ਦੇਸ਼ 'ਚੋਂ ਆ ਰਹੇ ਨੇ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਹੈ, ਸਭ ਤੋਂ ਜ਼ਿਆਦਾ ਸਾਫ਼ ਪਾਣੀ ਹੈ, ਕੈਨੇਡਾ 'ਚ। ਉਹ ਸੌਰੀ, ਉੱਥੋਂ ਲੈ, ਹੁਣ ਤੁਸੀਂ ਆਹ ਥੇਮਸ ਦਰਿਆ ਵੇਖ ਲਓ, ਲੰਡਨ 'ਚ ਕਿਵੇਂ ਸਾਫ਼ ਹੋਇਆ, ਸਿਆਨ ਵਾਲਾ ਦਰਿਆ ਵੇਖ ਲਓ, ਪੈਰਿਸ 'ਚ ਕਿਵੇਂ ਕਲੀਨ ਹੋਇਆ। ਕੀ ਤੁਸੀਂ ਇਹ ਟੈਕਨੋਲੋਜੀ ਕਿਸੇ ਯੂਰਪ 'ਚੋਂ ਲੈ ਕੇ ਆ ਰਹੇ ਹੋ ਜੋ ਪੋਲਿਊਟਡ ਨੇ ਪਹਿਲਾਂ ਤੋਂ ਸੀ ਔਰ ਹੁਣ ਸਾਫ਼ ਹੋ ਗਏ ਨੇ? ਨਾ। ਜਾਂ ਤੁਸੀਂ ਤਾਮਿਲਨਾਡੂ ਵਾਂਗੂ ਕਰ ਰਹੇ ਹੋ ਜਿਵੇਂ ਜੈਲਲਿਤਾ ਨੇ 2011 ਚ ਕਰਤਾ ਸੀ। ਕਿਤੋਂ ਨਹੀਂ ਕਰ ਰਹੇ, ਸਿਰਫ ਕਰ ਕੀ ਰਹੇ ਨੇ? ਡਿਲੇਇੰਗ ਟੈਕਟਿਕਸ, ਜਿਵੇਂ ਸਾਡੇ ਪਹਿਲਾਂ ਐਨਵਾਇਰਮੈਂਟ ਮਿਨਿਸਟਰ ਜੈਰਾਮ ਰਮੇਸ਼ ਕਰ ਚੁੱਕੇ ਨੇ। ਇੱਥੇ ਬੁੱਢੇ ਨਾਲੇ ਤੇ ਉੱਤੇ ਖੜ ਕੇ ਇੱਕ ਬੋਰੀ ਜਿਹੀ ਚੋਂ ਕੱਢਿਆ ਸੀ, ਬੈਕਟੀਰੀਆਜ਼ ਪਾਏ ਸੀ, ਅਖੇ ਇਹ ਪਾਣੀ ਕਲੀਨ ਕਰ ਦੇਣਗੇ। ਪਤਾ ਲੱਗਿਆ ਬੈਕਟੀਰੀਆ ਹੀ ਪਤਾ ਨਹੀਂ ਕਿੱਧਰ ਨੂੰ ਗਏ 5 ਮਿੰਟਾਂ 'ਚ। ਇਹ ਕੀ ਹੁੰਦਾ? ਹੁਣ ਤੁਸੀਂ ਪੁੱਛੋਗੇ ਇਹ ਕਰ ਕਿਉਂ ਰਹੇ ਨੇ? ਇਹ ਡਿਲੇਇੰਗ ਟੈਕਟਿਕਸ ਹੈ, ਟਾਈਮ ਲੰਘਾਉਣਾ ਹੈ ਕਿ 2 ਸਾਲ ਸਾਡੇ ਲੰਘ ਜਾਣ, ਜਿਵੇਂ ਕਿ ਪਹਿਲੇ ਪਤਾ ਨਹੀਂ ਕਿੰਨੇ ਸਾਲ ਲੰਘ ਗਏ ਨੇ, ਔਰ ਕੰਮ ਉਵੇਂ ਹੀ ਚੱਲਦਾ ਰਵੇ, ਲੋਕਾਂ 'ਚ ਉਵੇਂ ਹੀ ਮੌਤ ਵੰਡੀਦੀ ਰਵੇ। ਫਿਰ ਵੇਖਿਆ ਅਸੀਂ ਕਿ ਸ਼ਾਇਦ ਕੁਝ ਹੋਰ ਕਰ ਲੈਣ, ਕੱਖ ਨਹੀਂ ਕੀਤਾ। ਹੁਣ ਫਾਈਨਲੀ ਅਸੀਂ ਸਾਰੇ ਇਕੱਠੇ ਹੋਏ ਹਾਂ, ਬੈਠੇ ਹਾਂ ਔਰ ਤੁਹਾਨੂੰ ਦੱਸਣ ਲਈ ਬੈਠੇ ਹਾਂ। ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਹੜੀਆਂ ਕਿ ਤਕਰੀਬਨ ਸਾਰੇ punjab ਚੋਂ ਹੀ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਤੇ ਪਰਸਨਲੀ ਜਾ ਕੇ ਮਿਲ ਵੀ ਰਹੇ ਹਾਂ। ਇੱਕ ਚੀਜ਼ ਡਿਸਾਈਡ ਹੋ ਗਈ ਹੈ ਕਿ 1 ਤਰੀਕ ਤੋਂ ਅਸੀਂ ਲੁਧਿਆਣੇ 'ਚ ਜਿਹੜੀ ਫਿਰੋਜ਼ਪੁਰ ਵਾਲੀ ਰੋਡ ਹੈ, ਇਹਦੇ ਤੇ ਇੱਕ ਪੱਕਾ ਝੰਡਾ ਗੱਡਣ ਜਾ ਰਹੇ ਹਾਂ, ਬੈਠਣ ਜਾ ਰਹੇ ਹਾਂ, ਇੱਕ ਪੜਾਵ ਡਾਲ ਰਹੇ ਹਾਂ। ਉਹ ਪੜਾਵ ਕੀ ਹੁੰਦਾ ਕਿ ਜਦੋਂ ਜੰਗ ਹੋਣੀ ਹੁੰਦੀ ਹੈ, ਉਸ ਤੋਂ ਪਹਿਲਾਂ ਆ ਕੇ ਇਕੱਤਰਿਤ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਫੌਜਾਂ। ਅਸੀਂ ਫੌਜਾਂ ਤਾਂ ਨਹੀਂ, ਅਸੀਂ punjab ਦੇ ਲੋਕ ਹਾਂ। ਅਸੀਂ ਇਕੱਠੇ ਹੋ ਜਾਣਾ ਹੈ, ਬਹਿ ਜਾਣਾ ਆ ਕੇ, ਤੇ ਉਦੋਂ ਬਾਅਦ ਕੁਝ ਦਿਨਾਂ 'ਚ ਹੀ, ਇਹ ਵੀ ਤੁਹਾਨੂੰ ਮੈਂ ਕਲੀਅਰ ਕੱਟ ਕਹਿ ਰਿਹਾ, ਕੁਝ ਦਿਨਾਂ 'ਚ ਹੀ ਅਸੀਂ ਇਸ ਕਾਲੇ ਪਾਣੀ ਨੂੰ ਰੋਕ ਦੇਣਾ ਹੈ।
ਕੁਝ ਦਿਨਾਂ 'ਚ ਹੀ ਰੋਕ ਦਿਆਂਗੇ। ਕਿਵੇਂ ਰੋਕਾਂਗੇ, ਕਿੱਥੇ ਰੋਕਾਂਗੇ, ਇਹ ਤੁਹਾਨੂੰ ਵੀ ਪਤਾ। ਜੇ ਦੱਸਤਾ ਫਿਰ ਕਿਹਨੇ ਰੋਕਣ ਦੇਣਾ? ਸਾਰੀਆਂ ਜਥੇਬੰਦੀਆਂ ਨਾਲ ਵੀ ਡਿਸਕਸ ਕਰ ਰਹੇ ਹਾਂ ਔਰ ਕਰਕੇ ਅਸੀਂ ਇਹ ਰੋਕਾਂਗੇ। ਸਾਡਾ ਸਿਰਫ ਇੱਕ ਗੱਲ ਅਹਿਮ ਹੈ ਕਿ ਅਸੀਂ ਤਾਂ ਰੋਕਾਂਗੇ, ਉਸ ਤੋਂ ਬਾਅਦ ਇਹਨੂੰ ਜੋ ਕਹੇ ਖੋਲੂਗਾ ਉਹ ਰਿਸਪੌਂਸੀਬਲ ਹੋਊਗਾ ਪੰਜਾਬ ਦੇ ਉਸ ਜਾਨੋ ਮਾਲ ਦਾ ਜਿਹਦਾ ਨੁਕਸਾਨ ਇਸ ਕਾਲੇ ਪਾਣੀ ਕਰਕੇ ਹੋਊਗਾ। ਇਹ ਕਾਲਾ ਪਾਣੀ ਜੋ ਉਸ ਤੋਂ ਬਾਅਦ ਜਾਨਾਂ ਲਊਗਾ ਪੰਜਾਬ ਦੇ ਲੋਕਾਂ ਦੀਆਂ, ਉਹਦੀ ਜ਼ਿੰਮੇਦਾਰ ਉਹ ਸਰਕਾਰ ਹੋਊਗੀ ਜੋ ਸਾਡੇ ਬੰਦ ਕੀਤੇ ਹੋਏ ਕਾਲੇ ਪਾਣੀ ਨੂੰ ਖੋਲੂਗੀ। ਤੋਂ ਪਹਿਲਾਂ ਇੱਕ ਇੱਕ ਕਹਿ ਲੈਣ ਸ਼ਬਦ।
ਜੂਨ ਤੋਂ ਲੈ ਕੇ ਲਗਾਤਾਰ ਇਹ ਲੜਾਈ ਲੜ ਰਹੇ ਹਾਂ, ਸਮੁੱਚੀ ਟੀਮ, ਸਮੁੱਚਾ ਪੰਜਾਬ ਨਾਲ ਵੱਖ-ਵੱਖ ਜਥੇਬੰਦੀਆਂ। ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ, ਮਖੌਲ ਕਰ ਰਿਹਾ, ਗੁੰਮਰਾਹ ਕਰ ਰਿਹਾ। ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ ਕੈਂਸਰ ਦੇ ਨਾਲ, ਕਾਲੇ ਪੀਲੀਏ ਦੇ ਨਾਲ, ਹੋਰ ਭਿਆਨਕ ਬਿਮਾਰੀਆਂ ਨਾਲ ਲੋਕਾਂ ਨੂੰ ਮੌਤ ਲਗਾਤਾਰ ਵੰਡੀ ਜਾ ਰਹੀ ਹੈ। ਕੱਲ੍ਹ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ, ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜੜ੍ਹਾਂ 'ਚ ਬਹਿ ਜਾਊਂਗਾ। ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਰਿਹਾ। ਕੱਲੀਆਂ ਗੱਲਾਂ ਤੋਂ ਇਲਾਵਾ, ਕੱਲੀਆਂ ਕਹਾਣੀਆਂ ਤੋਂ ਇਲਾਵਾ, ਚੁਟਕਲਿਆਂ ਤੋਂ ਇਲਾਵਾ, ਗੱਪਾਂ ਤੋਂ ਇਲਾਵਾ, ਵਿਰੋਧੀਆਂ ਦੇ ਉੱਤੇ ਤੰਜ ਕਸਣ ਤੋਂ ਇਲਾਵਾ ਕੀ ਕਰ ਰਿਹਾ ਆ? ਪਿੱਛੇ ਜੇ ਹੁਣ ਇਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ, ਕੈਬਨਿਟ ਮੀਟਿੰਗ ਸੱਦੀ ਆ, ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ, ਫਿਰ ਜਿਸ ਤਰ੍ਹਾਂ ਕੋਈ ਨੈਬੂਲਾ ਕੋਈ ਕੰਪਨੀ ਆ ਕੈਨੇਡਾ ਦੀ, ਜਿਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਇਹ ਹੁਣ ਕੰਪਨੀ ਕਰੂਗੀ। ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ? ਸਵਾਲ ਇਹ ਪੈਦਾ ਹੁੰਦਾ। ਉਹ ਜ਼ਹਿਰ ਹੀ ਬੰਦ ਕਰ ਦਿਓ। ਉਹ ਜ਼ਹਿਰ, ਉਹ ਕੈਮੀਕਲ ਜਿਹੜੇ ਕਿਸੇ ਬੈਕਟੀਰੀਏ ਨਾਲ, ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਡਰਾਮਾ ਰਚੇਗਾ, 10-12 ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਸਿੱਟ ਕੇ ਬੈਕਟੀਰੀਆ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਜੀ ਲਓ ਹੋ ਗਿਆ ਸਾਫ਼। 10 ਸਾਲ ਲੰਘ ਗਏ। ਹੁਣ ਉਹੀ ਇਹ ਟਾਈਮ ਲੰਘਾਉਣ ਨੂੰ ਮੁੱਖ ਮੰਤਰੀ ਫਿਰਦਾ, ਪਰ ਹੁਣ ਇਹ ਬਰਦਾਸ਼ਤ ਨਹੀਂ ਆ, ਹੁਣ ਇਹ ਡਰਾਮਾ ਨਹੀਂ ਚੱਲੂਗਾ। ਸੋ ਅਸੀਂ ਜਿਸ ਤਰ੍ਹਾਂ ਬਾਈ ਅਮਿਤੋਜ ਨੇ ਕਿਹਾ ਕਿ 1 ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ, ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜ਼ਹਿਰਾਂ ਬੰਦ ਕਰਕੇ ਉੱਠਾਂਗੇ।
ਫਿਰੋਜ਼ਪੁਰ ਰੋਡ ਤੇ,
ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ, ਪਰ ਉਹ ਤੁਸੀਂ ਗਾਹਾਂ ਕਿਉਂ ਲੈ ਗਏ? ਕਿਉਂਕਿ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ, ਸਥਾਈ ਤੌਰ ਤੇ ਹੱਲ ਚਾਹੁੰਦੇ ਹਾਂ।
ਅਸੀਂ ਉਹ ਨਹੀਂ ਵੀ ਲਾਲਾ ਲਾਲਾ ਕਰਾਤੀ ਜੀ, ਰੌਲਾ ਪਾਤਾ ਜੀ, ਹਾਂ ਜੀ ਅਸੀਂ ਆਹ ਕਰਤਾ, ਆਹ ਕਰਤਾ, ਉਹਦੇ ਨਾਲ ਕੱਖ ਨਹੀਂ ਹੋਣਾ। ਅਸੀਂ ਚਾਹੁੰਦੇ ਹਾਂ ਵੀ ਇਹ ਬਹੁਤ ਗੰਭੀਰ ਮੁੱਦਾ ਹੈ, ਇਹ ਸਾਰਿਆਂ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਅੱਜ ਬਣਿਆ ਹੋਇਆ, ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜੋ ਜ਼ਹਿਰ ਪਾਈ ਜਾ ਰਹੀ ਆ। ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣ ਐਨ ਕੋਕੇ ਜੜ ਕੇ ਉੱਠਾਂਗੇ, ਜੋ ਮਰਜ਼ੀ ਹੋ ਜੇ। ਇਹਨੇ ਚੱਕ ਕੇ ਜੇਲ੍ਹ ਸਿੱਟਣੇ ਆ, ਬੰਦ ਕਰਨੇ ਆ, ਪਰਚੇ ਦੇਣੇ ਆ, ਭਗਵੰਤ ਨੇ ਸਰਕਾਰ ਨੇ ਉਹ ਕਰ ਲਏ, ਤੇ ਨਹੀਂ ਫਿਰ ਹਰ ਹਾਲ ਦੇ ਵਿੱਚ ਅਸੀਂ ਇਹ ਜ਼ਹਿਰਾਂ ਬੰਦ ਕਰਕੇ ਸਾਹ ਲਵਾਂਗੇ।
ਸਰ, ਮਾਨ ਸਾਹਿਬ ਨੇ ਜਿਹੜਾ ਐਲਾਨ ਕੀਤਾ।
ਰੁਕ ਜਾ, ਪਹਿਲਾਂ ਬੋਲਣ ਲੱਗਾ ਬੋਲਣ।
ਇੱਕ ਗੱਲ ਬਸ ਇਹ ਕਹਿ ਦੇ, ਫਿਰ ਉਹ ਤੋਂ ਬਾਅਦ ਆਪਾਂ ਸਵਾਲ ਜਵਾਬ।
ਪਾਣੀ ਜਿਹੜਾ ਸਤਲੁਜ ਦੇ ਵਿੱਚ ਮਿਲਦਾ, ਉਹਨੂੰ ਬੰਦ ਕਰੋਗੇ?
ਦੇਖੋ, ਇਹਦੀ ਜ਼ਿਆਦਾ ਡਿਟੇਲ ਦੱਸਤੀ ਫਿਰ ਸਾਡਾ ਉਹੀ ਮਸਲਾ ਹੋ ਜਾਊਗਾ। ਤੁਹਾਨੂੰ ਇੰਨਾ ਦੱਸਤਾ ਸੀ, ਜੋ ਕਾਲਾ ਪਾਣੀ ਹੈ punjab ਨੂੰ ਵੰਡਿਆ ਜਾ ਰਿਹਾ ਹੈ, ਕਾਲਾ ਪਾਣੀ ਵੰਡਿਆ ਜਾ ਰਿਹਾ ਜੋ ਦਰਿਆਵਾਂ ਰਾਹੀਂ ਜਾ ਰਿਹਾ ਹੈ ਜਾਂ ਕਾਲਾ ਪਾਣੀ ਆ ਰਿਹਾ, ਜੋ ਵੀ ਇਹਦਾ ਤਰੀਕਾ ਅਪਣਾਵਾਂਗੇ, ਸਤਲੁਜ ਦੇ ਵਿੱਚ ਕਾਲਾ ਪਾਣੀ ਨਹੀਂ ਪੈਣ ਦੇਣਾ ਅਸੀਂ।
ਸਰ,
ਇਹ ਕਲੀਅਰ ਕੱਟ ਹੈ ਬੁੱਢੇ ਨਾਲੇ ਵਾਲਾ।
ਸਰ, ਕਈ ਜਗ੍ਹਾ ਤੋਂ ਪਾਣੀ ਪੈ ਰਿਹਾ, ਇੱਕ ਜਗ੍ਹਾ ਤੋਂ ਨਹੀਂ ਪੈ ਰਿਹਾ ਹੈਗਾ ਪਾਣੀ, ਪਿੱਛੇ ਵੀ ਸਤਲੁਜ ਦੇ ਵਿੱਚ ਜਿਹੜਾ ਜਾ ਰਿਹਾ।
ਸਾਰਾ ਕਰ ਘਬਰਾਉਂਦੇ ਹੋ।
ਇਹਦੀ ਡਿਟੇਲ ਅਸੀਂ ਪਹਿਲਾਂ ਨਹੀਂ ਦੇਣੀ ਜ਼ਿਆਦਾ,
ਅਸੀਂ ਇੱਕ ਬੂੰਦ ਪਾਣੀ ਕਿਸੇ ਜ਼ਹਿਰ ਦੀ ਪੈਣ ਨਹੀਂ ਦੇਣੀ, ਗੱਲ ਨਿਬੜ ਗਈ।
ਪੈਣ ਨਹੀਂ ਦੇਣੀ, ਬਸ ਇਹ ਕਲੀਅਰ ਕੱਟ ਗੱਲ ਹੈ।
ਕਿਤੋਂ ਹੀ ਪੈਂਦੀ ਆ।
ਲੱਖਾ ਜੀ, ਓਜ਼ੋਨ ਟੈਕਨੋਲੋਜੀ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਨੇ ਕਿਹਾ ਕਿ ਉਹਦੇ ਨਾਲ ਤਿੰਨ ਲੇਅਰ 'ਚ ਪਾਣੀ ਸਾਫ਼ ਕੀਤਾ ਜਾਊਗਾ, ਪਰ ਦੂਸਰੇ ਪਾਸੇ ਜਿਵੇਂ ਇੰਡਸਟਰੀ
ਹਾਂ,
ਫਰੇਮ ਦੇਖ ਲਈ, ਫਰੇਮ ਦੇਖ ਲਈ।
ਦਾ ਪਾਣੀ ਉਹ ਕਹਿੰਦੇ ਅਸੀਂ ਵਾਟਰ ਟਰੀਟ ਕਰਕੇ ਪਾ ਰਹੇ ਹਾਂ, ਪਰ ਤੀਸਰਾ ਇਹ ਆ ਰਿਹਾ ਕਿ ਜਿਹੜਾ ਇਹ ਪਾਣੀ ਪੈ ਰਿਹਾ ਇਹ ਸਾਰਾ ਸਤਲੁਜ ਦੇ ਵਿੱਚ ਜਾਂਦਾ। ਇਹਨੂੰ ਰੋਕਣ ਦੇ ਜਿਵੇਂ ਤੁਸੀਂ ਕਿਹਾ ਕਿ ਯਤਨ ਕਰਨੇ ਚਾਹੀਦੇ ਆ।
ਅਸੀਂ ਟਿੱਬਾ ਥਾਣਾ ਦਰਖਾਸਤ ਦਿੱਤੀ, ਅਸੀਂ ਕਮਿਸ਼ਨਰ ਨੂੰ ਮਿਲੇ, ਪੁਲਿਸ ਕਮਿਸ਼ਨਰ ਨੂੰ ਲੁਧਿਆਣੇ ਦੇ ਵਿੱਚ ਸ਼ਿਕਾਇਤ ਦਰਜ ਕਰਾਈ ਵੀ ਆਹ ਆਹ ਬੰਦੇ ਜਿਹੜਾ ਜ਼ਹਿਰ ਪਾ ਰਿਹਾ ਪਾਣੀ 'ਚ।
ਜੀ।
punjab ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਲਿਖ ਕੇ ਆ ਗਿਆ ਸੈਂਟਰ ਬੋਰਡ ਤੋਂ ਵੀ ਇਹਨੂੰ ਬੰਦ ਕਰ ਦਿਓ, ਕੋਈ ਕਾਰਵਾਈ ਹੋਈ? ਅਸੀਂ ਜਿਵੇਂ ਬਾਈ ਨੇ ਕਿਹਾ ਮਤੋਜ ਨੇ ਵੀ ਉਹ ਗੱਲ ਆ ਵੀ ਪਹਿਲਾਂ ਤੂੰ ਦੇਖਦੇ ਆ ਵੀ ਤੂੰ ਕੋਈ ਗੱਲ ਨਹੀਂ ਗੋਲੀ ਮਾਰ, ਅਸੀਂ ਦੇਖ ਰਹੇ ਹਾਂ, ਜੇ ਤੈਨੂੰ ਮਾਰਤਾ ਫੜ ਕੇ ਤੈਨੂੰ ਅੰਦਰ ਦੇ ਦਿਆਂਗੇ। ਉਹ ਜ਼ਹਿਰ ਬੰਦ ਕਿਉਂ ਨਹੀਂ ਕਰ ਰਹੇ? ਸਵਾਲ ਤਾਂ ਇਹ ਪੈਦਾ। ਆਹ ਕੰਪਨੀ ਆ ਗਈ ਜੀ, ਅਸੀਂ ਵੀ ਇਸੇ ਕਰਕੇ 15 ਸਤੰਬਰ ਤੱਕ ਟਾਈਮ ਦਿੱਤਾ ਸੀਗਾ, ਮੂੰਹ ਦੇਖ ਰਹੇ ਸੀ ਇਹਨਾਂ ਦਾ ਵੀ ਕੀ ਕਰ ਰਹੇ ਨੇ। ਉਹ ਹੁਣ ਉਹੀ punjab ਦਾ ਮੁੱਖ ਮੰਤਰੀ ਕਦੇ ਉਹਦੇ ਨਾਲ ਮੀਟਿੰਗ ਕਰ ਲਈ, ਕਦੇ ਉੱਥੇ ਬਿਆਨ ਦੇਤਾ ਅਸੀਂ ਆਹ ਕਰ ਰਹੇ ਹਾਂ, ਕਦੇ ਉਹ, ਬਸ ਉਹ ਸਮਾਂ ਲੰਘਾ ਰਿਹਾ। ਉਹੀ ਗੱਲ ਵਾਰ-ਵਾਰ ਸਾਹਮਣੇ ਆਉਂਦੀ ਹੈ ਵੀ ਕੀ ਇਹ ਡਾਈਂਗ ਫੈਕਟਰੀਆਂ ਵਾਲੇ ਜਾਂ ਹੋਰ ਜਿੰਨੀਆਂ ਜ਼ਹਿਰਾਂ ਪਾਉਣ ਵਾਲੇ ਲੋਕ ਨੇ, ਕੀ ਉਹ ਇੰਨੇ ਤਾਕਤਵਰ ਨੇ, ਇੰਨੇ ਪਾਵਰਫੁੱਲ ਨੇ ਵੀ ਸਰਕਾਰ ਤੋਂ ਆਕੀ ਹੋਏ ਫਿਰਦੇ ਆ?
ਸਰ, 650 ਕਰੋੜ ਰੁਪਇਆ ਵੀ ਖਰਚ ਕੀਤਾ ਗਿਆ, ਲੱਗਦਾ ਉਹਨਾਂ ਪੈਸਿਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਸਥਿਤੀ ਤਾਂ ਜਿਉਂ ਦੀ ਤਿਉਂ ਹੈ ਸਥਿਤੀ, ਕਿਉਂਕਿ ਹੁਣ ਫਿਰ ਤੋਂ
588 ਕਰੋੜ ਰੁਪਇਆ ਕਹਿੰਦੇ ਜੀ ਵੰਡ ਦਿੱਤਾ ਗਿਆ, ਕੰਪਨੀ ਨੂੰ ਦੇ ਦਿੱਤਾ ਗਿਆ ਜੀ।
ਇਹ ਨਾ ਇੱਕ ਛੋਟਾ ਜਿਹਾ ਪਾਰਟ ਹੈ ਇਸ ਗੱਲ ਦਾ, ਇਹਦਾ ਵੀ ਅਸੀਂ ਨੇ ਕਰੋ ਜੋ ਕਰਨਾ ਹੈ, ਜਾਂਚ ਕਰੋ। ਪਰ ਪਤਾ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰ ਦਿਆਂ, ਇਹ ਸਾਰੇ ਤਰੀਕੇ ਪਤਾ ਕੀ ਹੈ, ਇਹ ਟੈਕਟਿਕਸ ਨੇ ਗੱਲ ਨੂੰ ਹੋਰ ਪਾਸੇ ਲਿਜਾਣ ਦੇ।
ਸਰ ਪੈਸੇ ਦੀ ਖਰਾਬੀ ਤਾਂ ਹੋਈ ਹੈ।
ਆ ਜਿਵੇਂ ਗੋਗੀ ਪੱਥਰ ਭੰਨਦਾ ਫਿਰਦਾ ਜਾਂ ਉਹ ਕਿਤੇ ਦਰਿਆ 'ਚ ਕਿਸ਼ਤੀ ਲਈ ਫਿਰਦਾ, ਇਹ ਕੀ ਹੈ?
ਕਾਹਦੇ ਲਈ ਪੈਸੇ ਲੱਗ ਰਹੇ ਆ? ਇਹ ਸਾਰੀਆਂ ਗੱਲਾਂ ਭਰਮਾਉਣ ਵਾਲੀਆਂ। ਅਸੀਂ ਇੱਕ ਛੋਟੀ ਜਿਹੀ ਗੱਲ ਨੇ, ਨੈਸ਼ਨਲ ਪੋਲਿਊਸ਼ਨ ਬੋਰਡ ਨੇ ਇੱਕ ਆਰਡਰ ਇਸ਼ੂ ਕੀਤਾ ਹੈ ਕਿ ਜਿਹੜਾ ਪਾਣੀ ਪੈ ਰਿਹਾ ਇਹ ਗਲਤ ਪੈ ਰਿਹਾ। 12 ਅਗਸਤ ਨੂੰ ਕੀਤਾ ਹੈ, 14 ਦਿਨ ਦਾ ਟਾਈਮ ਦਿੱਤਾ ਸੀ, 26 ਅਗਸਤ ਨੂੰ ਉਹ ਡੈਡਲਾਈਨ ਖਤਮ ਹੋ ਗਈ ਹੈ, ਤੁਸੀਂ ਹੁਣ ਤੱਕ ਨਹੀਂ ਕੀਤਾਗਾ। ਤਾਂ ਗੈਰ ਕਾਨੂੰਨ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਜੋ ਅਸੀਂ ਕਰਾਂਗੇ ਅਸੀਂ ਕਾਨੂੰਨੀ ਕੰਮ ਕਰਾਂਗੇ, ਕਿਉਂਕਿ ਗੈਰ ਕਾਨੂੰਨੀ ਪੰਜਾਬ ਸਰਕਾਰ, ਪੰਜਾਬ ਪੋਲਿਊਸ਼ਨ ਬੋਰਡ ਤੇ ਉਹ ਇੰਡਸਟਰੀ ਵਾਲੇ ਕਰ ਰਹੇ ਨੇ ਪਾਣੀ ਪਾ ਕੇ, ਜਿਹਨੂੰ ਕਿ ਨੈਸ਼ਨਲ ਪੋਲਿਊਸ਼ਨ ਬੋਰਡ ਵੀ ਕਹਿ ਚੁੱਕਿਆ ਕਿ ਇਹ ਗਲਤ ਹੈ, ਕਾਨੂੰਨਨ ਗਲਤ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਆ ਕੇ ਟਿੱਬਾ ਥਾਣੇ ਦੇ ਵਿੱਚ ਰਿਪੋਰਟ ਲਿਖਾਈ, ਕਮਿਸ਼ਨਰ ਆਫ ਪੁਲਿਸ ਨੇ ਜੋ ਮਿਸਟਰ ਚਾਹਲ, ਉਹਨਾਂ ਕੋਲੇ ਰਿਪੋਰਟ ਕਰਾਈ। ਕਿੰਨਾ ਚਿਰ ਹੋ ਗਿਆ ਆਪਾਂ ਨੂੰ? ਮਹੀਨੇ ਤੋਂ ਉੱਤੇ ਹੋ ਗਿਆ ਜੀ, ਮਹੀਨੇ ਤੋਂ ਉੱਤੇ ਹੋ ਗਿਆ।
ਮਹੀਨੇ ਤੋਂ ਉੱਤੇ ਹੋ ਗਿਆ।
ਦੱਸੋ ਕੀ ਕਾਰਵਾਈ ਹੋਈ ਵੀ?
ਇਹ ਨਾ ਥੋੜੀ ਜਿਹੀ ਜਦੋਂ
ਪਰ ਸਰ, ਟਕਰਾਵ ਤਾਂ ਹੋਊਗਾ ਨਾ, ਜਦੋਂ ਤੁਸੀਂ ਵੀ ਕਹਿ ਰਹੇ ਹੋ ਵੀ ਟਕਰਾਵ ਵੀ ਜਿਹੜੀ ਉਹ ਜੇ ਸਮਾਂ ਦੱਸਤਾ ਜਗ੍ਹਾ ਉਹ ਦੱਸਤੀ ਵੀ ਫਿਰ ਟਕਰਾਵ ਹੋਊਗਾ। ਲੱਗਦਾ ਨਹੀਂ ਕਿ ਟਕਰਾਵ ਹੋਊਗਾ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ, ਜਦੋਂ ਬੰਦ ਕਰਨ ਦੀ ਜਿਹੜੀ ਕੋਸ਼ਿਸ਼?
ਕਿੰਨੇ ਚਿਰ ਦਾ ਦਿਨ ਦਿੰਦੇ ਆ ਰਹੇ ਆ, ਕਰ ਲੋ ਕਰ ਲੋ ਕਰ ਲੋ। ਹੋਰ ਮੈਨੂੰ ਤੁਸੀਂ ਦੱਸੋ ਕੀ ਤਰੀਕਾ, ਫਿਰ ਕੀ ਕਰੀਏ?
ਦੇਖੋ ਦੇਖੋ, ਸਾਡੇ ਤਾਂ ਲੋਕ ਪਹਿਲਾਂ ਹੀ ਮਰਦੇ ਪਏ।
ਇਹ ਸਹੀ ਹੈ, ਕਾਲਾ ਪਾਣੀ ਪਾਉਣਾ ਚਾਹੀਦਾ, ਦੁਨੀਆ ਦਾ ਕਾਨੂੰਨ ਹੈ।
ਮਾਨ ਸਾਹਿਬ, ਇਹ ਵੇਰਕਾ ਦੇ ਰੋਡ ਬਲੌਕ ਕਰੇਗਾ ਜਾਂ ਸਾਈਡ ਤੇ ਬੈਠ ਜਾਏਂਗੇ, ਉੱਥੇ ਕੋਈ ਧਰਨਾ ਲਾਏ, ਕੋਈ ਜਗ੍ਹਾ ਡਿਸਾਈਡ ਕਰ?
ਅਸਲ 'ਚ ਪਤਾ ਕੀ ਹੈ, ਇਹਦੀ ਅਸੀਂ ਜ਼ਿਆਦਾ ਡਿਟੇਲ ਤੁਹਾਨੂੰ ਹੁਣ ਦੱਸਾਂਗੇ ਤਾਂ ਫਿਰ ਸਾਨੂੰ ਇਹਨਾਂ ਨੇ ਕਰਨ ਕਰਾਉਣ ਕੁਛ ਨਹੀਂ ਦੇਣਾਗਾ।
ਨਹੀਂ, ਰਾਹ ਨਹੀਂ ਰੋਕਣਾ।
ਅਸੀਂ ਰਾਹ ਰੋਕਣ 'ਚ ਬਿਲਕੁਲ ਇੰਟਰਸਟਿਡ ਨਹੀਂ ਹੈ, ਲੋਕਾਂ ਨੂੰ ਅਸੀਂ ਤੰਗ ਨਹੀਂ ਕਰਨਾਗਾ।
ਨਹੀਂ।
ਔਰ ਅਸੀਂ ਲੋਕਾਂ ਨੂੰ ਤੰਗ ਕਰਨ ਦੇ ਵਿੱਚ ਅਸੀਂ ਤਾਂ ਲੋਕਾਂ ਦੇ ਫਾਇਦੇ ਲਈ ਆਏ ਹਾਂ। ਮੈਨੂੰ ਇਹ ਦੱਸੋ, ਬੜੀ ਇੱਕ ਗੱਲ ਬਣਾਈ ਜਾਂਦੀ ਕਿ ਅਸੀਂ ਲੁਧਿਆਣੇ ਦੇ ਖਿਲਾਫ ਆ। ਘਰ ਕਿਹੜੇ 'ਚ ਬੈਠੇ? ਲੁਧਿਆਣੇ ਦੇ 'ਚ ਬੈਠੇ ਹੋ ਤੁਸੀਂ, ਲੁਧਿਆਣੇ ਦੇ ਹੀ ਹੋ। ਔਰ ਲੁਧਿਆਣੇ ਦੇ ਲੋਕ ਤਾਂ ਪਹਿਲੇ ਵਿਕਟਮ ਨੇ ਇਸ ਗੱਲ ਦੇ, ਲੁਧਿਆਣੇ ਦੇ ਲੋਕ ਤਾਂ ਸਭ ਤੋਂ ਪਹਿਲਾਂ ਪੀੜਤ ਨੇ। ਔਰ ਸਾਨੂੰ ਕੀ ਮਿਲ ਜਾਣਾ? ਲੱਖੇ ਨੂੰ, ਮੈਨੂੰ, ਜਸਕੀਰਤ ਜੀ ਨੂੰ, ਬੈਂਸ ਸਾਹਿਬ ਨੂੰ, ਖਹਿਰਾ ਸਾਹਿਬ ਨੂੰ, ਕਪਿਲ ਜੀ ਨੂੰ, ਬਲੂੰਬਾ ਜੀ ਨੂੰ ਕੀ ਮਿਲ ਜਾਣਾ? ਕੀ ਲੈਣਾ ਅਸੀਂ ਇਹਦੇ ਚੋਂ? ਅਸੀਂ ਸਿਰਫ ਇੱਕ ਇਨੀਸ਼ੀਏਟਿਵ ਲੈ ਕੇ ਹਰ ਘਰ ਦੇ ਵਿੱਚ ਇਹ ਗੱਲ ਸੀ, ਹਰ ਬੰਦੇ ਦੀ ਜ਼ੁਬਾਨ ਤੇ ਇਹ ਗੱਲ ਸੀ ਕਿ ਰੋਕਿਆ ਜਾਣਾ ਚਾਹੀਦਾ। ਅਸੀਂ ਲੱਗ ਕੇ ਅੱਗੇ ਤੁਰ ਪਏ ਹਾਂ। ਤੁਸੀਂ ਉਦੋਂ ਵੇਖਿਆ ਇੱਥੇ ਜਦੋਂ ਇਕੱਠ ਹੋਇਆ ਸੀ, ਕਿਹੜੀ ਜਥੇਬੰਦੀ ਹੈ ਪੰਜਾਬ ਦੀ ਜਿਹੜੀ ਨਹੀਂ ਆਈ? ਕਿਹੜੇ ਬੰਦੇ ਨੇ ਕਿਹਾ? ਅਸੀਂ ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਦੱਸਾਂ, ਤੁਸੀਂ ਕਵਰ ਨਹੀਂ ਕਰ ਪਾਏ। 14 ਇਸੇ ਮਹੀਨੇ ਦੀ ਤਾਰੀਖ ਨੂੰ ਲੁਧਿਆਣਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਬਲਵਿੰਦਰ ਸਿੰਘ ਭੂੰਦੜ ਅਕਾਲੀ ਦਲ ਦੇ ਪ੍ਰਧਾਨ, ਸੁਨੀਲ ਜਾਖੜ ਜੀ ਵੱਲੋਂ, ਚੰਨੀ ਜੀ ਬੀਜੇਪੀ ਦੇ ਪ੍ਰਧਾਨ ਵੱਲੋਂ, ਆਪਣਾ ਸਿਮਰਨਜੀਤ ਸਿੰਘ ਮਾਨ ਸਾਹਿਬ ਆਪਣਾ ਪ੍ਰਗਟ ਸਿੰਘ ਜੀ, ਮਨਪ੍ਰੀਤ ਏਆਲੀ ਜੀ, ਬੀਐਸਪੀ ਵੱਲੋਂ ਪ੍ਰਧਾਨ ਸਾਹਿਬ ਵੱਲੋਂ, ਸਾਰੀਆਂ ਮੇਜਰ ਪਾਰਟੀਆਂ ਦੇ ਬੰਦਿਆਂ ਨੇ ਆ ਕੇ ਉੱਥੇ ਸਪਸ਼ਟ ਔਰ ਸਿੱਧੇ ਵੇ ਨਾਲ ਬੋਲਿਆ ਕਿ ਅਸੀਂ ਤੁਹਾਡੇ ਨਾਲ ਆ, ਇਹ ਬੰਦ ਹੋਣਾ ਚਾਹੀਦਾ। ਅਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਵੀ ਆਮੰਤਰਿਤ ਕੀਤਾ ਸੀ, ਉਸ ਕੁਰਸੀ ਤੇ ਉਹਨਾਂ ਦਾ ਨਾਂ ਲਿਖ ਕੇ ਖਾਲੀ ਪਿਆ ਰਿਹਾ, ਕੋਈ ਨਹੀਂ ਆਇਆ। ਔਰ ਇਹ ਉਹੀ ਲੋਕ ਨੇ ਜੋ ਇਸ ਨੂੰ ਬੰਦ ਕਰਨ ਲਈ ਵੱਧ ਚੜ੍ਹ ਕੇ ਬੋਲਦੇ ਹੁੰਦੇ ਸੀ, ਇਨਕਲੂਡਿੰਗ ਮੁੱਖ ਮੰਤਰੀ, ਸਪੀਕਰ ਸਾਹਿਬ ਤੇ ਬਾਕੀ ਮੰਦੇ ਸਾਰੇ। ਕੋਈ ਨਹੀਂ ਆਇਆ। ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਸਾਰੇ ਦੇ ਸਾਰੇ ਜੋ ਵੀ ਗਠਬੰਧਨ ਨੇ, ਉਹ ਸਾਰੇ ਇਸ ਚੀਜ਼ ਦੇ ਨਾਲ ਨੇ। ਕੋਈ ਬੰਦਾ ਇਹਦੇ ਵਿਰੋਧ 'ਚ ਨਹੀਂ ਹੈ ਤਾਂ ਦੱਸੋ ਕਿਉਂ ਆ? ਅਸੀਂ ਇਹਨੂੰ ਬੰਦ ਕਰਾਂਗੇ, ਫਿਰ ਉਸ ਤੋਂ ਬਾਅਦ ਜੇ ਕੋਈ ਚਾਲੂ ਕਰੂਗਾ, ਜੇ ਇਹ ਗਵਰਨਮੈਂਟ ਚਾਲੂ ਕਰੂਗੀ ਦੁਬਾਰਾ, ਤਾਂ ਕੋਈ ਅਕਾਲੀ ਕਾਂਗਰਸੀ ਪਿੱਛੇ ਰਹਿ ਜਾਣਗੇ, ਫਿਰ ਇਹ ਜ਼ਿੰਮੇਦਾਰ ਹੋਣਗੇ। ਹੁਣ ਤੱਕ ਤਾਂ ਸਾਰੇ ਜ਼ਿੰਮੇਦਾਰ ਸੀ ਨਾ, ਔਰ ਹੈਗੇ ਵੀ ਨੇ, ਪਰ ਜੇ ਦੁਬਾਰਾ ਖੋਲਣਗੇ ਉਸ ਬੰਦ ਕੀਤੇ ਹੋਏ ਕਾਲੇ ਪਾਣੀ ਨੂੰ, ਕਿਉਂਕਿ ਤੁਹਾਨੂੰ ਦਾਅਵੇ ਨਾਲ ਆਹਨੇ ਅਸੀਂ ਬੰਦ ਕਰ ਦਿਆਂਗੇ, ਕੋਈ ਰੋਕ ਕੇ ਵਿਖਾਵੇ, ਬੰਦ ਕਰਾਂਗੇ। ਔਰ ਫਿਰ ਨਾਲ ਇਹ ਗੱਲ ਵੀ ਕਹਿੰਦੇ ਆ ਕਿ ਖੋਲ੍ਹ ਕੇ ਵਿਖਾਉਣ, ਫਿਰ ਸਾਰੇ ਪੰਜਾਬ 'ਚ ਜਾਵਾਂਗੇ ਕਿ ਇਹ ਆ ਉਹ ਪਾਣੀ ਖੋਲ੍ਹਣ ਵਾਲੇ, ਇਹ ਆ ਉਹਨਾਂ ਲੋਕਾਂ ਦੇ ਕਾਤਲ। ਪੁੱਛੋ ਇਹਨਾਂ ਤੋਂ ਜਦੋਂ ਪਿੰਡ ਪਿੰਡ ਆਉਣ।
ਪੂਰੇ ਪੰਜਾਬ, ਪੂਰੇ ਸਾਰੀ ਜਥੇਬੰਦੀਆਂ ਨੂੰ ਸੱਦਾ ਹੈਗਾ 1 ਤਰੀਕ ਨੂੰ।
ਜਦ ਸੱਦਾ ਨਹੀਂ, ਅਸੀਂ ਮਿਲ ਵੀ ਰਹੇ ਹਾਂ ਸਾਰਿਆਂ ਨੂੰ ਔਰ ਉਹ ਨਾਲ ਖੜਨਗੇ ਸਾਡੇ।
ਨਹੀਂ, 1 ਤਰੀਕ ਨੂੰ ਇਕੱਠ ਨਹੀਂ ਹੈਗਾ, ਇਕੱਠ ਨਹੀਂ ਹੈਗਾ, ਸਟ੍ਰੈਟਜੀ ਬਣਾਉਂਗੇ।
ਨਹੀਂ ਨਹੀਂ, ਇਕੱਠ ਨਹੀਂਗਾ, ਅਸੀਂ ਉੱਥੇ ਬੈਠ ਕੇ ਕਹਿਤਾ ਕਿ ਆ ਅਸੀਂ ਬਹਿ ਗਏ ਆ ਕੇ। ਉਹ ਤੋਂ ਬਾਅਦ ਉਹ ਆਉਣਗੇ, ਉਹਨਾਂ ਦੇ ਬੰਦੇ ਮਿਲ ਕੇ ਵੀ ਜਾਣਗੇ। ਉਸ ਤੋਂ ਬਾਅਦ ਜਦੋਂ ਅਸੀਂ ਬੰਦ ਕਰਤਾ, ਫਿਰ ਉੱਥੇ ਖੜ ਕੇ ਤੁਹਾਨੂੰ ਵੀ ਸੱਦਾਂਗੇ, ਲਓ ਜੀ ਆਹ ਬੰਦ ਕਰਤਾ, ਹੁਣ ਇਹਨੂੰ ਖੋਲ੍ਹ ਦਿਓ ਤੇ punjab ਸਰਕਾਰ ਜ਼ਿੰਮੇਦਾਰ ਹੈ। ਹਾਂ, ਸਾਡੇ ਨਾਲ ਤੁਸੀਂ ਕੀ ਕਰਨਾ ਹੈ, ਪਰਚਾ ਪਾਉਣਾ ਹੈ, ਅੰਦਰ ਕਰਨਾ ਹੈ, ਡਿਟੇਨ ਕਰਨਾ ਹੈ, ਜੋ ਕਰਨਾ ਕਰ ਲਿਓ। ਜੇ punjab ਦੇ ਲੋਕਾਂ ਨੂੰ ਗੰਦੇ ਪਾਣੀ ਤੋਂ ਬਚਾਉਣਾ ਕੋਈ ਜੁਰਮ ਹੈ ਤਾਂ ਅਸੀਂ ਤੁਹਾਨੂੰ ਡਿਕਲੇਅਰ ਕਰਕੇ ਜਾ ਰਹੇ ਹਾਂ, ਅਸੀਂ ਉਹ ਕਰਨ ਜਾ ਰਹੇ ਹਾਂ ਉਸ ਜੁਰਮ ਨੂੰ, ਜਿਹੜਾ ਕਿ ਇਨਸਾਨੀਅਤ ਦੇ ਫਾਇਦੇ ਲਈ ਹੈ, ਨੇਕੀ ਲਈ ਹੈ।
ਠੀਕ।
ਪ੍ਰੋਗਰਾਮ ਦਾ ਅਸੀਂ ਅੱਜ ਐਲਾਨ ਕੀਤਾ ਹੈ। ਇਹ ਜਿਵੇਂ ਲੱਖੇ ਬਾਈ ਨੇ ਦੱਸਿਆ, ਅਸੀਂ 18 ਜੂਨ ਤੋਂ ਤੁਰੇ ਹੋਏ ਹਾਂ। ਸਾਰੀਆਂ ਗੱਲਾਂ ਅਸੀਂ ਸਰਕਾਰ ਨੂੰ ਖੁੱਲ੍ਹਾ ਡੁੱਲਾ ਟਾਈਮ ਦੇ ਕੇ ਅਨਾਉਂਸ ਕੀਤੀਆਂ ਕਿ ਭਾਈ ਆਹ ਕਰਨ ਜਾ ਰਹੇ ਹਾਂ, ਤੁਸੀਂ ਜੇ ਕੁਝ ਕਰਨਾ ਕਰ ਲਓ। ਹਾਲੇ ਤੱਕ ਐਂ ਹੀ ਲੱਗਦਾ ਕਿ ਸਰਕਾਰ ਇਸ ਬਾਰੇ ਗੰਭੀਰ ਨਹੀਂ ਹੈ। ਜਿਹੜਾ ਪਿੱਛੇ ਨੈਬੂਲਾ ਗਰੁੱਪ ਦੀ ਗੱਲ ਚੱਲੀ, ਉਹਦੇ ਵੀ ਅਸੀਂ ਸਾਰੇ ਸਵਾਲ, 13 ਸਵਾਲ ਸਰਕਾਰ ਨੂੰ ਪੁੱਛੇ ਸੀਗੇ। ਉਹ ਸਾਰੇ ਮੀਡੀਆ ਨੇ ਬਹੁਤ ਸੋਹਣਾ ਕਵਰ ਕੀਤਾ, ਮੀਡੀਆ ਦੇ ਰਾਹੀਂ ਸਰਕਾਰ ਤੱਕ ਪਹੁੰਚ ਚੁੱਕੇ ਹੈ। ਹਾਲੇ ਤੱਕ ਸਾਨੂੰ ਉਹਦਾ ਕੋਈ ਜਵਾਬ ਸਰਕਾਰ ਨੇ ਨਹੀਂ ਦਿੱਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਭਾਈ ਸਰਕਾਰ ਨੇ ਹਾਲੇ ਤੱਕ ਜੋ ਕੀਤਾ ਚਲੋ ਕੀਤਾ, ਕੋਈ ਬਹੁਤਾ ਸੀਰੀਅਸ ਨਹੀਂ ਕੀਤਾ, ਪਰ ਜਿਵੇਂ ਮੱਤੇਵਾੜੇ ਵੇਲੇ ਜਾਂ ਭਾਵੇਂ ਜੀਰੇ ਵੇਲੇ, ਭਾਵੇਂ ਦੇਰ ਨਾਲ ਹੀ ਸਹੀ, ਕੋਈ ਥੋੜਾ ਬਹੁਤ ਕੋਈ ਪੋਜ਼ਿਟਿਵ ਡਾਇਰੈਕਸ਼ਨ 'ਚ ਸਰਕਾਰ ਤੁਰੀ ਸੀ, ਇਸ ਬਹੁਤ ਵੱਡੇ ਬਹੁਤ ਗੰਭੀਰ ਮਸਲੇ ਤੇ ਬੜੀ ਸੀਰੀਅਸਲੀ ਸਰਕਾਰ ਜਿਹੜੀ ਆ ਹੁਣ ਵੀ ਤੁਰੇ, ਤਾਂ ਕਿ ਇਹ ਮਸਲਾ ਜਿਹੜਾ ਹੈ ਉਹ ਲੋਕਾਂ ਵਾਸਤੇ, ਅਸੀਂ ਪੰਜਾਬ ਦੇ ਲੋਕਾਂ ਵਾਸਤੇ ਹੱਲ ਕਰ ਸਕੀਏ। ਸਰਕਾਰ ਦੀ ਵੀ ਜ਼ਿੰਮੇਵਾਰੀ ਹੈ, ਸਾਡੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ। ਇਹ ਕੋਈ ਤਮਾਸ਼ਾ ਖੜਾ ਕਰਨਾ ਕੋਈ ਮਕਸਦ ਨਹੀਂ ਹੈ, ਮਸਲਾ ਹੱਲ ਕਰਨਾ ਮਕਸਦ ਹੈ। ਤਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਦੇ ਤੇ ਕੋਈ ਸੀਰੀਅਸ ਕਰ ਲਓ, ਹਾਲੇ ਤੱਕ ਤੁਸੀਂ ਨਹੀਂ ਕੀਤਾ। ਸੋ ਇਹੀ ਅਸੀਂ ਹਾਲੇ ਤੱਕ ਜੋ ਹੈ ਉਹ ਕਹਿਣਾ ਸੀ।
ਇੱਕ ਨਾ ਬੜੀ ਅਜੀਬ ਗੱਲ ਹੈ ਕਿ ਅਸੀਂ ਜੀ ਪਾਣੀ ਕਲੀਨ ਕਰਾਂਗੇ। ਉਹ ਕਿਹੜਾ ਪਾਣੀ ਕਲੀਨ ਕਰੂੰਗਾ ਯਾਰ? ਜਿਹੜਾ ਪਾਣੀ ਨੂੰ ਗੰਦਾ ਕਰ ਰਹੇ ਪਹਿਲਾਂ ਉਹਨਾਂ ਨੂੰ ਕਿਉਂ ਨਹੀਂ ਰੋਕਦੇਗੇ? ਤੁਸੀਂ ਕਹੋਗੇ ਵੀ ਅਸੀਂ ਜੀ ਫਲਾਨਾ ਬੰਦਾ ਕਤਲ ਹੋਊਗਾ ਤਾਂ ਅਸੀਂ ਸਜ਼ਾ ਦੇਵਾਂਗੇ। ਉਹ ਸਜ਼ਾ ਤੋਂ ਪਹਿਲਾਂ ਇਹ ਕੰਮ ਕਿਉਂ ਨਹੀਂ ਕਰਦੇ ਕਿ ਰੋਕੋ? ਤੁਸੀਂ ਇਹ ਕਹਿ ਰਹੇ ਹੋ ਅਸੀਂ ਟੈਕਨੋਲੋਜੀ ਕਿਹੜੀ ਲੈ ਕੇ ਆ ਰਹੇ ਹਾਂ ਕਿ ਅਸੀਂ ਪਾਣੀ ਨੂੰ ਕਲੀਨ ਕਰ ਦਿਆਂਗੇ। ਜਿਹੜਾ ਸਭ ਤੋਂ ਪਹਿਲਾ ਗੁਨਾਹ ਹੋ ਰਿਹਾ ਜਿਹੜਾ ਕਿ ਇਹਨਾਂ ਨੇ ਦੇਖੋ, ਇਹ ਜਿੰਨਾ ਵੀ ਇਹਨਾਂ ਕੰਪਨੀਆਂ ਨੂੰ ਜਦੋਂ ਪਰਮਿਸ਼ਨ ਮਿਲਦੀ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਵੱਲੋਂ ਕਲੀਅਰੈਂਸ ਮਿਲਦੀ ਹੈ ਜਿਹੜੀ ਉੱਤੇ এনवायरमेंਟ ਮਿਨਿਸਟਰੀ ਤੋਂ, ਉਹਦੇ 'ਚ ਪਹਿਲੀ ਗੱਲ ਹੁੰਦੀ ਹੈ ਕਿ ਟਰੀਟਡ ਪਾਣੀ ਵੀ ਵਿੱਚ ਨਹੀਂ ਪਾਇਆ ਜਾਊਗਾ ਦਰਿਆਵਾਂ ਦੇ। ਤੁਹਾਨੂੰ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਬੰਦ ਕਰੋ, ਕਿਉਂ ਨਹੀਂ ਕਰ ਰਹੇ? ਤੁਸੀਂ ਅਗਲੀਆਂ ਗੱਲਾਂ ਕਰ ਰਹੇ ਹੋ ਕਿ ਜਦੋਂ ਬੰਦਾ ਬਿਮਾਰ ਹੋ ਗਿਆ ਨਾ ਉਦੋਂ ਬਾਅਦ ਦਵਾਈ ਦੇਵਾਂਗੇ, ਉਹ ਵੀ ਝੂਠੀ। ਤੁਸੀਂ ਜਿਹੜਾ ਗੁਨਾਹ ਹੋ ਰਿਹਾ, ਜਿਹੜਾ ਉਹਦੇ ਵਿੱਚ ਪਾਣੀ ਪਾ ਕੇ ਮੱਛੀਆਂ ਤੋਂ ਲੈ ਕੇ ਬੰਦਿਆਂ ਤੋਂ ਲੈ ਕੇ ਪਸ਼ੂਆਂ ਤੋਂ ਲੈ ਕੇ ਜੋ ਜਘੰਨਿ ਅਪਰਾਧ ਹੋ ਰਿਹਾ, ਕਤਲ ਕੀਤਾ ਜਾ ਰਿਹਾ ਲੋਕਾਂ ਨੂੰ, ਉਹ ਰੋਕਣਾ ਬੰਦ ਕਿਉਂ ਨਹੀਂ ਕਰਦੇਗੇ? ਤੁਸੀਂ ਉਹ ਕਾਲਾ ਪਾਣੀ ਜੋ ਵਿੱਚ ਸਿੱਟਿਆ ਜਾ ਰਿਹਾ, ਕੀ ਅੰਡਰਸਟੈਂਡਿੰਗ ਹੈ ਤੁਹਾਡੀ ਉਹਨਾਂ ਨਾਲ? ਤਾਮਿਲਨਾਡੂ ਨੇ ਬੰਦ ਕਰਤਾ, ਜ਼ੀਰੋ ਲਿਕੁਇਡ ਡਿਸਚਾਰਜ ਕਰਤਾ ਉਹਨਾਂ ਨੇ, ਡਾਈਂਗ ਬੰਦ ਹੋ ਗਈਆਂ ਉੱਥੇ, ਡਰਾਈ ਵਾਲੀ ਡਾਈਂਗ ਲੈਣ ਦੀ। ਸਾਡੇ ਕਿਉਂ ਹੋ ਰਿਹਾ? ਕੌਣ ਰੋਕੂਗਾ ਉਹ? ਉਹ ਚੀਜ਼ ਨਾ ਕਰਕੇ, ਜਿਵੇਂ ਲੱਖੇ ਨੇ ਵੀ ਕਿਹਾ, ਜਸਕੀਰਤ ਹੋਰਾਂ ਨੇ ਵੀ, ਮੈਂ ਵੀ ਤੁਹਾਨੂੰ ਇਹੀ ਕਹਿ ਰਿਹਾ ਕਿ ਡਿਲੇਇੰਗ ਟੈਕਟਿਕਸ, ਧਿਆਨ ਭਰਮਾਉਣ ਵਾਲੀ ਗੱਲ, ਇੱਧਰ ਲੈ ਜਾਓ ਇੱਧਰ ਲੈ ਜਾਓ ਗੱਲ ਨੂੰ, ਅਸਲ ਗੱਲ ਤੇ ਨਹੀਂ ਆਉਣਾ। ਅਸਲ ਗੱਲ ਇਹ ਹੈ ਕਿ ਪਾਣੀ ਬੰਦ ਹੋਣਾ ਚਾਹੀਦਾ ਹੈ। 1 ਤਰੀਕ ਨੂੰ ਤੁਹਾਨੂੰ ਅਸੀਂ ਦੱਸਤਾ, ਬੈਠਾਂਗੇ ਔਰ ਅਗਲੇ ਕੁਝ ਦਿਨਾਂ ਦੇ ਅੰਦਰ ਗਰੰਟਡ ਬੰਦ ਕਰਾਂਗੇ।
ਇੱਕ ਮਿੰਟ ਕੱਟ ਲੈ, ਕੱਟ।